ਮੈਂ ਨਿਰਮਲ ਕੌਰ ਨਿੰਮੀ, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਚੈਨਲ ਨੂੰ ਦੇਖਦੇ ਹੋ, ਅੱਗੇ ਤੋਂ ਅੱਗੇ ਸ਼ੇਅਰ ਕਰਦੇ ਹੋ ਅਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅਤੇ ਅਸੀਂ ਜਾ ਰਹੇ ਹਾਂ ਜੀ ਮੇਰੀ ਸਹੇਲੀ ਦੇ ਘਰ, ਅਤੇ ਜਿਹਦਾ ਨਾਮ ਹੈ ਰਣਜੀਤ ਕੌਰ ਕੰਗ, ਅਤੇ ਉਹਨਾਂ ਦੇ ਘਰ ਦੇਖੋ ਜੀ ਅਸੀਂ ਪਹੁੰਚ ਗਏ ਹੁਣ। ਅਤੇ ਇਹ ਸਾਨੂੰ ਰੋਜ਼ ਕਹਿੰਦੇ ਰਹਿੰਦੇ ਸੀ ਕਿ ਸਾਡੇ ਘਰ ਆਓ, ਸਾਡੇ ਘਰ ਆਓ। ਅੱਜ ਅਸੀਂ ਇਹਨਾਂ ਦੇ ਘਰ ਆਏ ਹਾਂ ਅਤੇ ਇਹਨਾਂ ਦੇ ਘਰ ਤੁਹਾਨੂੰ ਅਸੀਂ ਦਿਖਾਵਾਂਗੇ। ਇਹਨਾਂ ਦੇ ਘਰ ਇਹਨਾਂ ਨੇ ਰੱਖੀਆਂ ਹੋਈਆਂ ਨੇ ਵਿਰਾਸਤੀ ਚੀਜ਼ਾਂ, ਬਹੁਤ ਪੁਰਾਣੀਆਂ ਤੋਂ ਪੁਰਾਣੀਆਂ ਚੀਜ਼ਾਂ ਇਹਨਾਂ ਦੇ ਘਰ ਪਈਆਂ ਨੇ ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਅਤੇ ਫਿਰ ਮੈਂ ਜਿਨ੍ਹਾਂ ਦੇ ਘਰ ਜਾਂਦੀ ਹਾਂ, ਜੇ ਮੈਨੂੰ ਪੁਰਾਣੀਆਂ ਚੀਜ਼ਾਂ ਦਿਖਦੀਆਂ ਨੇ ਤਾਂ ਮੈਂ ਉਹਨਾਂ ਦੀ ਵੀਡੀਓ ਜ਼ਰੂਰ ਬਣਾਉਂਦੀ ਹਾਂ ਜੀ। ਅਤੇ ਇਹਨਾਂ ਦੇ ਘਰ ਮੈਂ ਪਿੱਤਲ ਦੇ ਭਾਂਡਿਆਂ ਦੀ ਬਹੁਤ ਸੋਹਣੀ ਸੋਹਣੀ ਵੀਡੀਓ ਬਣਾਈ ਹੈ ਅਤੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਜੀ।
ਹੈਂ?
ਤੁਹਾਡੀ ਵੀਡੀਓ ਬਣਾਉਂਦੇ ਹਾਂ।
ਆਹ ਖਲਾਰਾ ਇੰਨਾ ਪਿਆ ਅੜੀਏ, ਅੱਜ ਹੈਗਾ ਕੋਈ ਢੰਗ ਦੀ ਵੀਡੀਓ?
ਮੇਰੀ ਭੈਣ।
ਸੱਚੀ, ਪਰ ਇਹ ਹੈ ਘਰ ਜਿਹੋ ਜਿਹਾ ਮਰਜ਼ੀ ਹੋਵੇ, ਦਿਲ 'ਚ ਦਿਲ ਵਾਧੂ ਇੰਨਾ ਵੱਡਾ, ਜਿੰਨੀ ਜਗ੍ਹਾ ਮਰਜ਼ੀ ਕੋਈ ਲੈ ਲਵੇ।
ਸਹੀ ਗੱਲ ਹੈ।
ਬਾਕੀ ਪਤਾ ਕੀ ਹੁੰਦਾ, ਮੈਂ ਕਈਆਂ ਦਾ ਵੀ ਕੋਈ ਆ ਗਿਆ ਤਾਂ ਕੰਮ ਦੇ ਮਗਰ, ਮੈਂ ਕੰਮ ਦੇ ਮਗਰ ਨਹੀਂ ਪੈਂਦੀ। ਮੈਨੂੰ ਇਹਦਾ ਘੜੀ ਜਿਹੜਾ ਬੈਠਣਾ ਬਹਿ ਲਵੇ ਬੰਦਾ।
ਹਾਂ, ਸਹੀ ਗੱਲ।
ਚਾਰ ਚਲੋ ਅਗਲੇ ਜਦੋਂ ਕੋਈ ਬੈਕ ਦੇਖਣਾ ਤੇ ਬੰਦੇ ਦੇਖਣਾ ਅਗਰ ਜਦੋਂ ਉਹਦੇ ਨਾਲ ਕੰਪਰੋਮਾਈਜ਼ ਕਰਦਾ ਹੈ ਨਾ, ਗਲੀਆਂ ਤੇ ਸਾਰੀਆਂ ਟਾਈਟ ਨੇ।
ਸਾਡੇ ਦੋ ਰਸਤਿਆਂ ਕਰਕੇ ਸਾਡੀ ਉੱਥੇ ਦੀ ਕੀਮਤ ਕਾਫੀ ਵਧੀ ਹੋਈ ਹੈ।
ਹਾਂ, ਇਹ ਇਹ ਫਰਕ ਪੈਂਦਾ ਜੀ।
ਦੋ ਰਸਤੇ ਹੈ ਨਾ, ਇੱਕ ਚਲੋ ਸਿੰਪਲ ਥੋੜਾ ਸਕੂਟਰ ਸਟਾਰਟ ਕਰਦਾ, ਇੱਧਰ ਤੁਹਾਡਾ ਗੱਡੀ ਇੱਧਰ ਕਰਦੀ।
ਜਿਹੜਾ ਦੋ ਗਲੀਏ ਪਲਾਟ ਹੁੰਦਾ ਨਾ, ਉਹਦਾ ਹਮੇਸ਼ਾ ਰੇਟ ਜ਼ਿਆਦਾ ਹੀ ਹੁੰਦਾ।
ਆਹ ਪਲਾਸਟਿਕ ਆ ਮੇਰੇ ਵਿਆਹ ਦੀ
ਹਾਂ,
ਮੈਂ ਵੀ ਖਰੀਦਿਆ ਸੀ ਇੱਥੇ, ਮੈਂ ਫਿਰ ਅਸੀਂ ਆਹ ਥੋੜ੍ਹੇ ਟਾਈਲਾਂ ਟੂਲਾਂ ਲਵਾਉਣ
ਹੈ, ਉੱਨੀ ਸੌ ਛਿਹੱਤਰ ਦੀ। ਮੇਰੀ ਮਾਂ ਨੇ ਪੱਲੇ ਪੂੜੀ ਪਾਈ ਸੀ ਜਿਹੜੀ ਆਹ।
ਕਿੰਨੀ ਸੋਹਣੀ।
ਕਰਕੇ ਉਹਦੇ ਚਲੇ ਗਏ।
ਜੀ ਜੀ
ਤੁਹਾਡੇ ਵਿਆਹ ਦੀ ਹੈ?
ਉਹ ਮੇਰੇ,
ਮਕਾਨ ਸੀ।
ਠੀਕ।
ਹਾਂਜੀ, ਇਹ ਮੇਰੀ ਮਾਂ ਨੇ ਦਿੱਤੀ ਹੋਈ ਹੈ।
ਫਿਰ ਇਹ ਇਹਨੂੰ ਐਂ ਨਹੀਂ ਸੀ ਖਾਇਆ ਬੰਦਾ
ਜਿਹੜੀ ਉਹ ਸੀਗੀ ਉਹ ਮੇਰੀ ਸੱਸ ਨੇ ਦਿੱਤੀ ਹੋਈ। ਕਿੱਥੇ ਅੰਦਰ ਪਈ ਹੈ।
ਹਾਂਜੀ।
ਇਹ ਸੱਸ ਨੇ ਦਿੱਤੀ ਹੋਈ ਸੀ।
ਜਨੇ ਲੈ ਕੇ ਆ ਗਿਆ।
ਓਕੇ।
ਫਿਰ ਉਹ ਅਸੀਂ ਕਹਿੰਦਾ ਜੀ ਭਾਈ ਦੇਣੇ ਨਹੀਂ ਅਸੀਂ ਤਾਂ।
ਇਹਦੇ ਇਹ ਮਾਤਾ ਦੇ, ਮੇਰੀ ਸਾਸੂ ਮਾਂ ਦੇ ਹੱਥਾਂ ਦੇ ਬਣੇ ਹੋਏ। ਮੇਰੀ ਸਹੁਰਿਆਂ ਦੀ ਕੁੜੀ ਹੈ, ਇਹ ਮੇਰੀ ਮਾਂ ਨੇ ਪਾਈ ਸੀ।
ਹਾਂ, ਕਿੰਨੀ ਸੋਹਣੀ ਚੀਜ਼ ਹੈ।
ਹੁਣ ਤੱਕ ਅੱਧੀਆਂ ਪਲਾਸਟਿਕ ਟੁੱਟ ਜਾਣੀ ਸੀ ਹੁਣ।
ਇਹ ਆ ਕੋਈ ਇਹ ਹੁੰਦੇ ਅੱਗੇ ਬਹੁਤ ਦਿੰਦੇ ਹੁੰਦੇ ਸੀ।
ਹਾਂਜੀ ਹਾਂਜੀ ਹਾਂ।
ਹੁਣ ਵਾਲੇ ਬੱਚਿਆਂ ਦਾ ਨਾਮ ਹੀ ਨਹੀਂ ਪਤਾ ਇਹਨਾਂ ਨੂੰ।
ਪਤਾ ਨਹੀਂ ਬਾਸਕਟ ਕਹਿ ਦਿੰਦੇ
ਤੇ ਬਾਸਕਟ ਕਹਿ ਰਹੇ ਆ, ਬਾਸਕਟ ਕਹਿ ਵੀ ਉਣਹੱਤਰ ਸੱਤਰ ਨਾ ਅੱਠ।
ਨਹੀਂ ਕਿਹਾ ਵੀ ਨਹੀਂ।
ਉਹ ਪੀਂਦੇ ਨੇ, ਉਹਨਾਂ ਫਰੂਟ ਕੱਟ ਕੇ ਦਿੱਤਾ ਸੀ।
ਇਹ ਇਹਨਾਂ ਤਾਂ ਬੰਦ ਕੀਤੀ ਹੋਈ ਆ।
ਉਹਨਾਂ ਦਾ ਬੰਦ ਹੈ, ਉਹਨੂੰ ਫਰੂਟ ਕੱਟਿਆ ਸਿੰਦਰ ਪਿਆ ਲਿਆਉਂਦੇ।
ਮੈਂ ਪੀਂਦੀ ਨਹੀਂ ਜੀ ਚਾਹ।
ਤੇ ਇਹ ਕੀ ਕਹਿੰਦੇ ਆਪਾਂ ਆ ਹੁਣ ਉਣਹੱਤਰ, ਸੱਤਰ, ਛਿਹੱਤਰ ਉਹਦਾ ਨਹੀਂ ਪਤਾ, ਸਤਾਸੀ, ਅਠਾਸੀ ਦਾ ਹੀ ਪਤਾ।
ਅੱਜ ਮੈਂ ਖਲਾਰਾ ਪਤਾ ਕੀ
ਜਿਹੜੇ ਅੰਗਰੇਜ਼ੀ ਬੋਲਦੇ ਨਹੀਂ ਪਤਾ ਲੱਗਦਾ।
ਨਹੀਂ ਸਰ, ਦੇਖੋ, ਪੜ੍ਹੋ ਜ਼ਬਾਨ ਹਰ ਇੱਕ ਸਿੱਖੋ ਨਾ, ਪਰ ਆਪਣੀ ਮਾਂ ਉਹਦੇ ਨਾਲ ਨਾ ਟੁੱਟੋ ਨਾ।
ਸਾਰੇ ਬਣਾ ਦੇ ਭੈਣ ਨੇ ਤੁਹਾਡੇ ਸਾਰੇ ਫੇਸਬੁੱਕ ਤੇ ਪਾ ਕੇ ਸਾਰੇ।
ਕਿਤੇ ਫੇਸਬੁੱਕ ਤੇ ਪਾਇਆ, ਮੈਂ ਤਾਂ ਪਾ ਕੇ ਨਹੀਂ।
ਕੁਛ ਨਹੀਂ ਹੁੰਦਾ ਤਾਂ ਵੀ।
ਇਹ ਤਾਂ ਪਾਉਂਦੇ ਰਹਿੰਦੇ ਜੀ ਯੂਟਿਊਬ।
ਮਾਇਆ ਮਮਤਾ ਮੋਹਨੀ, ਮਾਇਆ ਮਮਤਾ ਜਿਨ ਵਿਨ ਦੰਤਾ ਜਗ ਖਾਇਆ, ਜਿਨ ਵਿਨ ਦੰਤਾ ਜਗ ਖਾਇਆ।